ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਵੈਜ ਨਿਊਡਲ। ਵੈਜ ਨਿਊਡਲ ਲਈ ਆਪਾਂ ਵੈਜਿਸ ਲਈ ਆ, ਪਿਆਜ਼ ਲਿਆ ਵਾ, ਬੰਦ ਗੋਭੀ ਲਈ ਆ, ਕੈਰਟ ਲਈ ਆ, ਗਾਜਰ ਐਂਡ ਸ਼ਿਮਲਾ ਮਿਰਚ। ਇਹਨਾਂ ਨੂੰ ਆਪਾਂ ਕੱਟ ਲਿਆ ਵਾ। ਇਹ ਬਾਜ਼ਾਰ ਟਾਈਪ ਹੀ ਬਣਾਵਾਂਗੇ। ਨਾਲ ਆਪਾਂ ਲੈ ਲਿਆ ਨਿਊਡਲ।
ਭਰਜਾਈ ਜਦੋਂ ਵੀ ਕਿੰਨੇ ਕੁ ਪਾਵਾਂ, ਥੋੜੇ ਬਣਾਉਂਦੇ।
ਹੁਣ ਹੁਣ ਜੀ ਆਪਾਂ ਪਾਣੀ ਨੂੰ ਉਬਲਣ ਲਈ ਰੱਖ ਲਿਆ। ਇਹਦੇ ਵਿੱਚ ਆਪਾਂ ਨਿਊਡਲ ਨੂੰ ਉਬਾਲਾਂਗੇ। ਹੁਣ ਆਪਾਂ ਇਹਦੇ ਵਿੱਚ ਨਿਊਡਲ ਪਾਵਾਂਗੇ।
ਤੇਲ।
ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਤੇਲ ਪਾਵਾਂਗੇ, ਥੋੜਾ ਜਿਹਾ ਨਮਕ ਥੋੜਾ ਜਿਹਾ ਨਮਕ ਪਾ ਦਾਂਗੇ। ਫਿਰ ਆਪਾਂ ਇਹਨਾਂ ਨੂੰ ਨਿਊਡਲਾਂ ਨੂੰ ਉਬਾਲਾਂਗੇ। ਤੇਲ ਆਪਾਂ ਤਾਂ ਪਾਇਆ ਕਿ ਇਹ ਆਪਸ ਦੇ ਵਿੱਚ ਚਿਪਕਣ ਨਾ। ਨਿਊਡਲ ਆਪਣੇ ਉਬਲ ਰਹੇ ਆ ਜੀ। ਨਿਊਡਲ ਆਪਣੇ ਬੋਇਲ ਹੋ ਗਏ। ਹੁਣ ਆਪਾਂ ਇਹਨੂੰ ਛਾਣ ਲਾਂਗੇ, ਪਾਣੀ ਕੱਢ ਦਾਂ। ਹੁਣ ਆਪਾਂ ਨਿਊਡਲਾਂ ਨੂੰ ਕੱਢ ਲਿਆ। ਇਹਦੇ ਉੱਪਰ ਦੀ ਆਪਾਂ ਠੰਡਾ ਪਾਣੀ ਪਾਵਾਂਗੇ। ਹੁਣ ਆਪਾਂ ਇਹਦੇ ਉੱਤੇ ਥੋੜਾ ਜਿਹਾ ਤੇਲ ਪਾ ਦਾਂਗੇ ਤਾਂ ਕਿ ਇਹ ਆਪਸ ਵਿੱਚ ਚਿਪਕਣ ਨਾ। ਪਲੇਟ ਦੇ ਵਿੱਚ ਕੱਢ ਦਾਂਗੇ। ਇਹਨੂੰ ਦਸ ਮਿੰਟ ਲਈ ਰੱਖ ਲਾਂਗੇ, ਠੰਡੇ ਹੋ ਜਾਣਗੇ। ਹੁਣ ਆਪਾਂ ਕੜਾਈ ਨੂੰ ਰੱਖ ਲਿਆ ਜੀ। ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਪਾਵਾਂਗੇ। ਤੇਲ ਆਪਾਂ ਪਾ ਲਿਆ ਵਾ। ਹੁਣ ਆਪਾਂ ਇਹਦੇ ਵਿੱਚ ਵੈਜਿਸ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਸਾਰੀਆਂ ਵੈਜੀਟੇਬਲਸ ਪਾ ਲਾਂਗੇ।
ਵੈਜਿਸ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾਗਾ, ਇਹ ਥੋੜੀ ਥੋੜੀ ਕੱਚੀ ਕੱਚੀ ਚੰਗੀ ਲੱਗਦੀ ਹੈ। ਹੁਣ ਆਪਾਂ ਇਹਦੇ ਵਿੱਚ
ਕਾਲੀ ਮਿਰਚ ਕੁੱਟਣ ਵਾਲੀ ਹੈ।
ਥੋੜੀ ਜਿਹੀ ਰੈੱਡ ਚਿੱਲੀ ਪਾਵਾਂਗੇ ਐਂਡ ਨਮਕ ਪਾਵਾਂਗੇ। ਇਹਦੇ ਵਿੱਚ ਹੁਣ ਆਪਾਂ ਸੋਇਆ ਸੌਸ ਪਾਵਾਂਗੇ, green chilli, red chilli and ਸਿਰਕਾ, ਇਹ ਆਪਣਾ ਇਕੱਠਾ ਕੀਤਾ ਹੋਇਆ ਤਾਂ ਕਿ ਇਹੀ ਪਾਵਾਂਗੇ। ਜੇ ਬਾਜ਼ਾਰ ਦੀ ਤਰ੍ਹਾਂ ਬਣਾਉਣੀ ਤਾਂ ਇਹ ਸਾਰਾ ਕੁਝ ਪਾਵਾਂਗੇ, ਨਹੀਂ ਬਣਾਉਣੀ ਤਾਂ ਫਿਰ ਜੋ ਜੋ ਤੁਹਾਡੇ ਘਰੇ ਹੈਗੇ ਉਹ ਪਾ ਸਕਦੇ ਆ ਵਿੱਚ। ਹੁਣ ਆਪਾਂ ਇਹਦੇ ਵਿੱਚ ਨਿਊਡਲ ਪਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਸ ਆਪਣੇ ਨਿਊਡਲ ਬਣ ਕੇ ਰੈਡੀ ਹੈ। ਇਹਦੇ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾਗਾ। ਮਿਕਸ ਹੋ ਗਿਆ ਜੀ, ਬਿਲਕੁਲ ਬਾਜ਼ਾਰ ਵਾਂਗੂ ਕੱਲੇ ਕੱਲੇ ਬਣੇ ਆ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਕੱਢ ਲਾ। ਹੂੰ ਨਿਊਡਲ ਬਣ ਕੇ ਆਪਣੇ ਬਿਲਕੁਲ ਰੈਡੀ ਹੋ ਗਏ ਆ, ਬਿਲਕੁਲ ਬਾਜ਼ਾਰ ਵਰਗੇ ਬਣੇ ਆ ਕੱਲੇ ਕੱਲੇ। ਇੱਕ ਵਾਰ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਦੇਖਿਓ, ਬਿਲਕੁਲ ਬਾਜ਼ਾਰ ਵਾਂਗੂ ਟੇਸਟੀ ਨਿਊਡਲ ਬਣ ਕੇ ਤਿਆਰ ਹੋ ਗਏ। ਸਤਿ ਸ਼੍ਰੀ ਅਕਾਲ ਜੀ।